ਅਸਲਾਮ ਅਲੈਕੁਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਨਦੀਪ ਕੌਰ ਲੇਡੀ ਪੁਲਿਸ ਕਾਂਸਟੇਬਲ ਦੇ ਮਾਮਲੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਉਹ ਕਰ ਦਿੱਤਾ ਹੈ ਜਿਸ ਨੂੰ ਦੇਖ ਕੇ ਪੂਰੇ ਪੰਜਾਬ ਵਾਸੀਆਂ ਦਾ ਦਿਲ ਜਿਹੜਾ ਵੈ ਉਹ ਖੁਸ਼ ਹੋ ਗਿਆ ਵੈ, ਉਹਦਾ ਉਹਨਾਂ ਦਾ ਦਿਲ ਜਿੱਤ ਲਿਆ ਵੈ, ਅਗਰ ਇਹ ਕਿਹਾ ਜਾਏ ਤੇ ਗਲਤ ਨਹੀਂ ਹੋਏਗਾ। ਸੀਐਮ ਭਗਵੰਤ ਮਾਨ ਨੇ ਐਸਾ ਕੀ ਕੀਤਾ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਹੀ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਪੀਲਾ ਪੰਜਾ ਨਹੀਂ ਚੱਲਿਆ ਜਿਹੜੀ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ, ਪਰ ਅੱਜ ਤੁਹਾਨੂੰ ਪੀਲਾ ਪੰਜਾ ਚੱਲਦਾ ਵੀ ਦਿਖਾਵਾਂਗੇ। ਔਰ ਭਗਵੰਤ ਮਾਨ ਨੇ ਜਿਹੜਾ ਪੰਜਾਬ ਦੇ ਲੋਕਾਂ ਦਾ ਯਾਨੀ ਇੱਕ ਤਰ੍ਹਾਂ ਦਾ ਦਿਲ ਹੀ ਜਿੱਤ ਲਿਆ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਫੈਲੀ ਹੈ, ਅੱਗ ਵਾਂਗ ਜਿਹੜੀ ਹੁਣ ਇਹ ਖਬਰ ਫੈਲ ਗਈ ਹੈ, ਇਹ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਜਿਹੜਾ ਕਿ ਪਹਿਲੀ ਵਾਰ ਤੁਸੀਂ ਐਸਾ ਮੁੱਖ ਮੰਤਰੀ ਦਾ ਐਕਸ਼ਨ ਪੂਰੇ ਪੰਜਾਬ ਵਾਸੀਆਂ ਨੇ ਇੱਕੋ ਹੀ ਗੱਲ ਧਰੀ ਸੀ ਭਗਵੰਤ ਮਾਨ ਦੇ ਸਾਹਮਣੇ ਕਿ ਆਪਣੇ ਜਿਹੜੇ ਕਿ ਮੁਲਾਜ਼ਮ ਨੇ ਤੁਸੀਂ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲੈਂਦੇ, ਪਰ ਇੱਕ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਜਿਹੜੀ ਦੀ ਕੋਠੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਜੇਕਰ ਤੁਹਾਡੇ ਵਿੱਚ ਹਿੰਮਤ ਹੈ, ਜਿਹੜੀ ਇਹਦੀ ਕੋਠੀ ਹੈ ਉਹਦੇ ਤੇ ਪੀਲਾ ਪੰਜਾ ਚਲਾ ਕੇ ਦਿਖਾਓ। ਪਰ ਭਗਵੰਤ ਮਾਨ ਨੇ ਦੇਰ ਹੀ ਸਹੀ ਪਰ ਜਿਹੜਾ ਬਹੁਤ ਵੱਡਾ ਐਕਸ਼ਨ ਕੀਤਾ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲਾ ਸਮਾਂ ਬੜਾ ਇੱਕ ਭਿਆਨਕ ਬਣਿਆ ਹੋਇਆ ਇਹਨਾਂ ਦੇ ਲਈ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ, ਦੇਖੋ ਦੋ ਪਾਰਟੀਆਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਹੈ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ, ਯਾਨੀ ਸਿੱਧਾ ਕਹੀਏ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ, ਪਰ ਫੇਰ ਪੰਜਾਬ ਦੇ ਲੋਕ ਇਸੇ ਹੀ ਪਾਰਟੀ ਤੋਂ ਅੱਕ ਕੇ ਪਿਛਲੀਆਂ ਸਰਕਾਰਾਂ ਨੂੰ ਯਾਦ ਕਿਉਂ ਕਰਨ ਲੱਗ ਪਏ? ਕਿਉਂਕਿ ਭਗਵੰਤ ਮਾਨ ਨੇ ਅੱਜ ਤੇ ਕੋਈ ਵੀ ਕੰਮ ਨਹੀਂ ਕੀਤਾ ਸੀ ਔਰ ਅੱਜ ਜਿਹੜਾ ਐਕਸ਼ਨ ਕੀਤਾ ਕਿਉਂ ਕੀਤਾ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ। ਇਹਦੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦੇ ਨਾਲ ਉੱਭਰ ਰਿਹਾ ਹੈ। ਸੀਐਮ ਮਾਨ ਨੂੰ ਲੱਗਦਾ ਕਿ ਜੇਕਰ ਕੋਈ ਮੈਨੂੰ ਟੱਕਰ ਦੇ ਸਕਦਾ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ। ਤਾਂ ਅੱਜ ਤੁਹਾਨੂੰ ਸੀਐਮ ਮਾਨ ਦਾ ਇੱਕ ਇਹੋ ਜਿਹਾ ਐਕਸ਼ਨ ਦਿਖਾਵਾਂਗੇ ਕਿ ਜਿਹਨੂੰ ਦੇਖਣ ਦੇ ਲਈ ਪੰਜਾਬ ਦੀ ਜਨਤਾ ਬੜੀ ਉਤਾਵਲੀ ਹੈ ਕਿ ਭਗਵੰਤ ਮਾਨ ਨੇ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਸਿਵਾਏ ਉਹਦੇ ਉੱਤੇ ਕਾਰਵਾਈ ਕਰਨ ਤੋਂ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ। ਪਰ ਅੱਜ ਤੁਹਾਨੂੰ ਇਸੇ ਬੁਲਡੋਜ਼ਰ ਦੀ ਪੂਰੀ ਕਹਾਣੀ ਤੁਹਾਡੇ ਸਾਹਮਣੇ ਇੱਕ ਵੀਡੀਓ ਧਰਾਂਗੇ ਕਿ ਪੂਰਾ ਸਪਸ਼ਟੀਕਰਨ ਹੋ ਜਾਣਾ ਸਾਰੇ ਲੋਕਾਂ ਦੇ ਸਾਹਮਣੇ ਕਿ ਸੀਐਮ ਮਾਨ ਬਹੁਤ ਵੱਡਾ ਨਿਰਣੇ ਲੈ ਚੁੱਕੇ ਨੇ, ਬਹੁਤ ਵੱਡਾ ਐਕਸ਼ਨ ਕਰ ਚੁੱਕੇ ਨੇ। ਅੱਜ ਤੁਹਾਨੂੰ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ ਕਿਵੇਂ ਹੁੰਦਾ ਹੈ ਪੂਰੀ ਖਬਰ ਦਿਖਾਵਾਂਗੇ। ਪਹਿਲਾਂ ਆਹ ਬਿਆਨ ਸੁਣ ਲਓ, ਸੀਐਮ ਮਾਨ ਕੀ ਕਹਿ ਰਹੇ ਨੇ, ਸੁਣੋ।
करना पड़ा। सप्लाई लेन तो जब मर्जी रोक दो, सप्लाई लेन के बाद जो एडिक्टेड है, जो मरीज है, वो विड्रॉल सिम्टम बोलते हैं उसको, वो तड़पेंगे जब उनको नशा, उनको कहाँ लेके जाओगे आप? सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता है, फिर वो फिर पुलिस को हमने बिल्कुल रीशफल किया। बहुत से पुलिस वाले भी इसमें लड़की पकड़ी गई है ना बठिंडा, है ना, तो उनको उनकी अक्रॉस the Punjab बदलियां की, उसके बाद एक्शन लिया आपने। एक्शन के बाद मतलब हजारों किलो हेरोइन पकड़ी गई है। हमने उनके जो प्रॉपर्टी एन डी पी एस के जिनके पर्चे थे उनके घर भी डिमोलिश कर दिए उनकी प्रॉपर्टियां, लेकिन ओवरडोज से अभी तक कोई मौत की खबर नहीं आई। आप सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता।
ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਅਸੀਂ ਬਹੁਤ ਵੱਡਾ ਐਕਸ਼ਨ ਲੈ ਲਿਆ, ਕਈ ਕਿਲੋ ਹੈਰੋਇਨ ਫੜੀ ਗਈ ਹੈ ਤੇ ਇੱਕ ਬਠਿੰਡੇ ਦੇ ਵਿੱਚ ਫੜੀ ਗਈ ਹੈ, ਜਿਹੜੀ ਕੁੜੀ ਫੜੀ ਗਈ ਹੈ, ਅਮਨਦੀਪ ਕੌਰ ਦਾ ਵੀ ਨਾਮ ਲੈ ਦਿੱਤਾ। ਪਰ ਹੁਣ ਪੰਜਾਬ ਦੇ ਲੋਕ ਸੀਐਮ ਮਾਨ ਨੂੰ ਕਿਉਂ ਕੋਸ ਰਹੇ ਨੇ? ਕਹਿੰਦੇ ਆਪਦੇ ਮੁਲਾਜ਼ਮਾਂ ਤੇ ਐਕਸ਼ਨ ਨਹੀਂ ਲੈਂਦਾ। ਬੀਤੇ ਦਿਨ ਇੱਕ ਇਹਨਾਂ ਦੇ ਸਰਪੰਚ ਬੰਨਿਓ ਗੋਲੀ ਚਲਾਈ ਜਾਂਦੀ ਹੈ ਇੱਕ ਇੰਸਪੈਕਟਰ ਦੇ ਉੱਤੇ, ਉਹਦੇ ਤੇ ਵੀ ਬਹੁਤ ਵੱਡਾ ਐਕਸ਼ਨ ਲੈ ਲਿਆ। ਕਿਵੇਂ ਲੈ ਲਿਆ? ਕਿੱਥੇ ਉਹ ਜਿਹੜਾ ਸਰਪੰਚ ਆ ਪਿੰਡ ਦਾ, ਉਹਦੇ ਉੱਤੇ ਐਕਸ਼ਨ ਲੈ ਕੇ ਕਿੱਥੇ ਚੁਕਵਾ ਕੇ ਸੁੱਟ ਦਿੱਤਾ। ਬਹੁਤ ਵੱਡੇ ਵੱਡੇ ਐਕਸ਼ਨ ਲੈ ਰਹੇ ਆ, ਇਸ ਕਰਕੇ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਰਹੇ ਨੇ। ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਕਰਵਾ ਦਿੱਤੀ ਆ ਸੀਐਮ ਮਾਨ ਨੇ, ਆਪਣੇ ਸਰਪੰਚ ਨੂੰ ਜੇਲ੍ਹ ਭੇਜ ਦਿੱਤਾ, ਬਹੁਤ ਵੱਡਾ ਐਕਸ਼ਨ ਲੈ ਲਿਆ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕੀ ਹੈ? ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ? ਜਨਤਾ ਚਾਹੁੰਦੀ ਸੀ ਕਿ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਐਕਸ਼ਨ ਲੈਣ ਆਪਣੇ ਮੁਲਾਜ਼ਮਾਂ ਤੇ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੋਸ਼ ਕੀਤੇ ਨੇ। ਇੱਕ ਪਾਸੇ ਕਰਨਲ ਵੀ ਕੁੱਟਿਆ ਜਾਂਦਾ, ਉਹ ਵੀ ਇੱਕ ਮਾਮਲਾ ਬਹੁਤ ਵੱਡਾ ਉੱਭਰ ਕੇ ਸਾਹਮਣੇ ਆਉਂਦਾ, ਪਰ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ। ਤਾਂ ਫੇਰ ਭਗਵੰਤ ਮਾਨ ਦੀ ਇੱਕ ਬਹੁਤ ਜ਼ਿਆਦਾ ਭੰਡੀ ਹੋ ਜਾਂਦੀ ਹੈ ਪੂਰੇ ਪੰਜਾਬ ਦੇਸ਼ ਭਰ ਦੇ ਵਿੱਚ, ਮੁਲਕ ਭਰ ਦੇ ਵਿੱਚ ਗੱਲ ਉੱਡ ਜਾਂਦੀ ਹੈ ਕਿ ਭਗਵੰਤ ਮਾਨ ਸਾਹਿਬ ਆਪਣੇ ਮੁਲਾਜ਼ਮਾਂ ਨੂੰ ਜਾਣ ਬੁੱਝ ਕੇ ਬਚਾ ਰਹੇ ਨੇ। ਪਰ ਅੱਜ ਹੋਇਆ ਕੀ ਹੈ, ਪੰਜਾਬ ਦੀ ਜਨਤਾ ਸਾਰਾ ਜਾਣਦੀ ਹੈ। ਪੰਜਾਬ ਵਾਲਿਓ, ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਸਾਡੇ ਪੰਜਾਬ ਦੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਜਿੰਨੇ ਵੀ ਵੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਯਾਰਾ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ ਪੰਜਾਬ ਨੂੰ ਇਹ ਸਰਕਾਰ ਨੇ ਉਹ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਸਾਡਾ ਪੰਜਾਬ ਨਾ ਤਾਂ ਕਦੇ ਨਿਕਲ ਸਕਦਾ ਤੇ ਨਾ ਹੀ ਕਦੇ ਨਿਕਲਣਾ ਤੇ ਨਾ ਹੀ ਕਿਤੇ ਹਿੱਲ ਸਕਦਾ। ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਤੋਂ ਕਈ ਮਹੀਨਿਆਂ ਤੋਂ ਯਾਨੀ ਇਹ ਚਰਚਾ ਕਰਦਾ ਆ ਰਿਹਾ ਕਿ ਅੱਸੀ ਪਰਸੈਂਟ ਆਬਾਦੀ ਕੱਲੀ ਨੌਜਵਾਨੀ ਦੇ ਵਿੱਚੋਂ ਖਤਮ ਹੋ ਚੁੱਕੀ ਹੈ। ਕਾਹਦੇ ਨਾਲ ਹੋਈ ਹੈ? ਚਿੱਟੇ ਦੇ ਨਾਲ ਹੋਈ ਹੈ, ਕਿਉਂਕਿ ਚਿੱਟਾ ਲਿਆਉਣ ਵਾਲੀ ਵੱਡੇ ਪੱਧਰ ਤੇ ਇਹ ਸਰਕਾਰ ਸਾਬਤ ਹੋਈ ਹੈ। ਕੋਈ ਐਕਸ਼ਨ ਨਾ ਤਾਂ ਇਹਨਾਂ ਨੇ ਅਮਨਦੀਪ ਕੌਰ ਦੇ ਉੱਤੇ ਲਿਆ ਤੇ ਨਾ ਹੀ ਆਪਣੇ ਸਰਪੰਚ ਦੇ ਉੱਤੇ ਲਿਆ। ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਵਜ੍ਹਾ ਕੀ ਹੈ? ਮਾਮਲਾ ਕੀ ਹੈ? ਡਰ ਕਿਸ ਗੱਲ ਦਾ ਤੁਹਾਨੂੰ? ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ, ਨਵੀਂ ਸਰਕਾਰ ਬਣਨੀ ਹੈ, ਤੁਹਾਨੂੰ ਉਹਦਾ ਵੀ ਡਰ ਨਹੀਂ ਹੈਗਾ, ਕਿਉਂਕਿ ਤੁਸੀਂ ਖੁਦ ਮੰਨ ਚੁੱਕੇ ਹੋ ਕਿ ਭਾਈ ਸਾਡੇ ਕੋਲ ਸਿਰਫ ਦੋ ਸਾਲ ਹੋਰ ਨੇ। ਮੀਡੀਆ ਦੇ ਵਿੱਚ ਖੁਦ ਭਗਵੰਤ ਮਾਨ ਨੇ ਮੰਨੀ ਹੈ ਇਹ ਗੱਲ। ਇਹਦਾ ਮਤਲਬ ਕੀ ਹੈ ਕਿ ਦੋ ਸਾਲ ਹੋਰ ਨੇ। ਇਹਨਾਂ ਦੋ ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਪੰਜਾਬ ਦੇ ਪੂਰੀ ਨੌਜਵਾਨੀ ਦੇ ਨਾਲ ਜਿਹੜੀ ਲੁੱਟ ਹੋਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ, ਕਿਉਂਕਿ ਪੰਜਾਬ ਇੱਕ ਉਹ ਸਥਿਤੀ ਦੇ ਵਿੱਚ ਲੈ ਆਂਦਾ ਇਹਨਾਂ ਨੇ ਜਿੱਥੋਂ ਦੁਬਾਰਾ ਉੱਭਰਨ ਦੇ ਲਈ ਬਹੁਤ ਸਮਾਂ ਲੱਗ ਜਾਣਾ। ਤਾਂ ਹੁਣ ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਡੇ ਪੱਧਰ ਤੇ ਆਪਦਾ ਫਰਜ਼ ਸਮਝ ਕੇ ਕਿ ਕੱਲੇ ਕੱਲੇ ਪੰਜਾਬੀ ਦਾ ਫਰਜ਼ ਹੈ ਇਸ ਗੱਲ ਨੂੰ ਕਿ ਭਾਈ ਸ਼ੇਅਰ ਕਰਨੀ ਹੈ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਇੱਕ ਨਾਗਰਿਕ ਤੱਕ, ਹਰ ਇੱਕ ਪੰਜਾਬੀ ਤੱਕ ਇਹਦਾ ਮੈਸੇਜ ਜਾਵੇ ਕਿ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਲਿਆ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਠਿੰਡੇ ਵਾਲੀ ਅਮਨਦੀਪ ਕੌਰ ਲੇਡੀ ਪੁਲਿਸ ਕਾਂਸਟੇਬਲ, ਜਿਹੜੀ ਕਿ ਚਿੱਟੇ ਦਾ ਧੰਦਾ ਕਰਦੀ ਸੀਗੀ ਔਰ ਕਾਲੀ ਥਾਰ ਦੇ ਵਿੱਚ ਫੜੀ ਗਈ, ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਹੈਗੀ ਹੈ ਔਰ ਸੀਐਮ ਭਗਵੰਤ ਮਾਨ ਤੋਂ ਲੋਕ ਜਿਹੜੀ ਤਵੱਕੋ ਕਰਨ ਡਏ ਸੀਗੇ, ਉਹ ਤਵੱਕੁਆਤ ਸੀਐਮ ਭਗਵੰਤ ਮਾਨ ਨੇ ਪੂਰੀਆਂ ਕੀਤੀਆਂ ਹੈਗੀਆਂ ਉਹਨਾਂ ਦੀਆਂ ਕਿ ਜਿਸ ਤਰ੍ਹਾਂ ਲੋਕ ਤਵੱਕੋ ਕਰਨ ਡਏ ਸੀਗੇ ਔਰ ਇਹ ਕਹਿ ਡਏ ਸੀਗੇ ਕਿ ਕੁਝ ਵੀ ਨਹੀਂ ਹੋਣਾ ਹੈਗਾ, ਇਹ ਸਿਰਫ ਆਮ ਲੋਕਾਂ ਤੇ ਪੀਲਾ ਪੰਜਾ ਚੱਲਦਾ ਹੈਗਾ ਵੈ। ਸੀਐਮ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੇ ਜਿਹੜੇ ਆਪਣੇ ਅਹੁਦੇ ਇਹ ਹੈਗੇ ਆ, ਉਹਨਾਂ ਦੇ ਉੱਤੇ ਕੁਝ ਵੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਣੀ ਔਰ ਲੋਕਾਂ ਦੇ ਜਿਹੜੇ ਅੰਦਾਜ਼ੇ ਆ ਉਹ ਸੱਚ ਸਾਬਤ ਹੋ ਗਏ ਆ। ਵੀਰੋ, ਤੁਸੀਂ ਕੀ ਕਹਿੰਦੇ ਜੀ ਇਸ ਵੀਡੀਓ ਬਾਰੇ? ਤੁਹਾਡੀ ਕੀ ਰਾਏ ਹੈ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।